ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। Teeyan trinjhan channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਆਓ ਪੰਜਾਬੀ ਸਿੱਖੀਏ ਲੜੀ ਵਿੱਚ ਅੱਜ ਆਪਾਂ ਪਹੁੰਚ ਚੁੱਕੇ ਹਾਂ ਤੀਜੀ ਟੋਲੀ ਜਾਂ ਚਵਰਗ ਟੋਲੀ ਤੇ। ਅੱਜ ਆਪਾਂ ਤੀਜੀ ਟੋਲੀ ਦੇ ਵਰਣਾਂ ਅਤੇ ਉਹਨਾਂ ਤੋਂ ਬਣਨ ਵਾਲੇ ਸ਼ਬਦਾਂ ਦੀ ਪਹਿਚਾਣ ਕਰਾਂਗੇ। ਤਾਂ ਚਲੋ ਆਓ ਸ਼ੁਰੂਆਤ ਕਰਦੇ ਹਾਂ। ਚਵਰਗ ਟੋਲੀ ਦਾ ਪਹਿਲਾ ਅੱਖਰ ਹੈ ਚੱਚਾ। ਚੱਚਾ, ਚੱਚਾ ਚਾਬੀ, ਚੱਚਾ ਚਾਬੀ। ਚਲੋ ਹੁਣ ਲਿਖਤੀ ਰੂਪ ਵਿੱਚ ਚੱਚੇ ਨੂੰ ਜਾਣਦੇ ਹਾਂ। ਚੱਚੇ ਨੂੰ ਲਿਖਣਾ ਕਾਫੀ ਸਰਲ ਹੁੰਦਾ ਹੈ। ਇਸ ਟੋਲੀ ਦਾ ਅਗਲਾ ਵਰਣ ਹੈ ਛੱਛਾ। ਛੱਛਾ, ਛੱਛਾ ਛਤਰੀ, ਛੱਛਾ ਛਤਰੀ। ਆਓ ਛੱਛੇ ਨੂੰ ਲਿਖਦੇ ਹਾਂ। ਛੱਛੇ ਤੋਂ ਬਾਅਦ ਅਗਲਾ ਵਰਨ ਆਉਂਦਾ ਹੈ ਜੱਜਾ। ਜੱਜਾ, ਜੱਜਾ ਜੱਗ, ਜੱਜਾ ਜੱਗ। ਆਓ ਜੱਜੇ ਨੂੰ ਲਿਖਦੇ ਹਾਂ। ਜੱਜਾ ਅਤੇ ਚੱਚਾ ਦੋਵਾਂ ਦੀ ਬਣਾਵਟ ਵਿੱਚ ਕਾਫੀ ਸਮਾਨਤਾ ਹੁੰਦੀ ਹੈ, ਪਰ ਲਿਖਣ ਵਿੱਚ ਦੋਵਾਂ ਨੂੰ ਵੱਖਰੇ ਤਰੀਕੇ ਨਾਲ ਲਿਖਿਆ ਜਾਂਦਾ ਹੈ। ਅਗਲਾ ਅੱਖਰ ਹੈ ਝੱਜਾ। ਝੱਜਾ, ਝੱਜਾ ਝੰਡਾ, ਝੱਜਾ ਝੰਡਾ। ਹਿੰਦੀ ਦੇ ਅੱਖਰ ਝ ਤੋਂ ਇਹਦਾ ਉਚਾਰਨ ਕਾਫੀ ਅਲੱਗ ਹੈ। ਹਿੰਦੀ ਵਿੱਚ ਜਿੱਥੇ ਆਪਾਂ ਝੰਡਾ ਕਹਿੰਦੇ ਹਾਂ, ਉੱਥੇ ਪੰਜਾਬੀ ਵਿੱਚ ਝੰਡਾ ਉਚਾਰਿਆ ਜਾਂਦਾ ਹੈ। ਲਿਖਤੀ ਰੂਪ ਵਿੱਚ ਝੱਜੇ ਨੂੰ ਲਿਖਣ ਲਈ ਥੋੜ੍ਹੀ ਜਿਹੀ ਸਹਾਇਤਾ ਦੀ ਲੋੜ ਪੈਂਦੀ ਹੈ, ਪਰ ਅਗਰ ਇਸ ਨੂੰ ਸਰਲ ਤੌਰ ਤੇ ਦੱਸਿਆ ਜਾਵੇ ਤਾਂ ਇੱਕ ਲਾਈਨ ਖਿੱਚ ਕੇ ਯੂ ਬਣਾ ਕੇ ਔਰ ਥੱਲੇ ਤੁਸੀਂ ਕੱਕੇ ਨੂੰ ਪਾ ਦੇਣਾ ਹੈ, ਪਰ ਇਹਨੂੰ ਲਿਖਣ ਲਈ ਤੁਹਾਨੂੰ ਕਾਫੀ ਪ੍ਰੈਕਟਿਸ ਦੀ ਲੋੜ ਪਵੇਗੀ। ਅਖੀਰਲਾ ਅੱਖਰ ਹੈ ਇਸ ਟੋਲੀ ਦਾ ਨਈਆਂ। ਨਈਆਂ, ਨਈਆਂ ਸੁੰਨਾ, ਸੁੰਨਾ। ਜਿਵੇਂ ਪਿਛਲੀ ਟੋਲੀ ਵਿੱਚ ਅਸੀਂ ਵੇਖਿਆ ਸੀ ਕਿ ਙੰਙਾ ਕਿਸੇ ਵੀ ਸ਼ਬਦ ਦੀ ਸ਼ੁਰੂਆਤ ਨਹੀਂ ਕਰਦਾ, ਇਸੇ ਤਰ੍ਹਾਂ ਨਈਆਂ ਵੀ ਕਿਸੇ ਸ਼ਬਦ ਦੀ ਸ਼ੁਰੂਆਤ ਵਿੱਚ ਨਹੀਂ ਆਉਂਦਾ, ਪਰ ਇਹ ਕਿਸੇ ਵੀ ਅੱਖਰ ਦੇ ਅੰਤ ਵਿੱਚ ਜੁੜ ਕੇ ਉਸਨੂੰ ਸ਼ਬਦ ਦਾ ਰੂਪ ਦਿੰਦਾ ਹੈ।
ਕਈ ਅਧਿਆਪਕ ਅੱਜ ਕੱਲ੍ਹ ਙੰਙਾ ਅਤੇ ਞਈਆਂ ਅੱਖਰਾਂ ਦਾ ਪ੍ਰਯੋਗ ਨਹੀਂ ਕਰਵਾਉਂਦੇ ਅਤੇ ਇਹਨਾਂ ਨੂੰ ਖਾਲੀ ਕਹਿ ਦਿੰਦੇ ਹਨ, ਜਦੋਂ ਕਿ ਬੱਚਿਆਂ ਨੂੰ ਇਹਨਾਂ ਅੱਖਰਾਂ ਦੇ ਨਾਲ ਬਣੇ ਹੋਏ ਸ਼ਬਦਾਂ ਬਾਰੇ ਜਾਣੂ ਕਰਵਾਉਣਾ ਬਹੁਤ ਜ਼ਰੂਰੀ ਹੁੰਦਾ ਹੈ ਅਤੇ ਇਹ ਗਿਆਨ ਬੱਚੇ ਦੀ varnmala ਦੇ ਪ੍ਰਤੀ ਰੁਚੀ ਨੂੰ ਹੋਰ ਪਰਪੱਕ ਕਰਦਾ ਹੈ। ਚਲੋ ਆਓ ਞਈਏ ਨੂੰ ਲਿਖਦੇ ਹਾਂ। ਪੰਜਾਬੀ ਦੇ ਅੱਖਰ ਵਾਵੇ ਵਾਂਗੂ ਇਸ ਨੂੰ ਲਿਖਿਆ ਜਾਂਦਾ ਹੈ, ਪਰ ਉਸ ਨੂੰ ਲਿਖਣਾ ਹਜੇ ਥੋੜ੍ਹਾ ਜਿਹਾ ਦੂਰ ਹੈ, ਤਾਂ ਚਲੋ ਇਸ ਨੂੰ ਸਿੱਧਾ ਹੀ ਲਿਖਣਾ ਸਿੱਖਦੇ ਹਾਂ। ਤਾਂ ਇਹ ਸੀ ਪੰਜਾਬੀ varnmala ਦੀ ਤੀਜੀ ਟੋਲੀ। ਪੰਜਾਬੀ ਬੋਲੀ ਅਤੇ ਭਾਸ਼ਾ ਦੇ ਘਟਦੇ ਹੋਏ ਰੁਝਾਨ ਨੂੰ ਵੇਖ ਕੇ ਸਾਡੇ ਸਾਰਿਆਂ ਲਈ ਇਹ ਜ਼ਰੂਰੀ ਹੋ ਜਾਂਦਾ ਹੈ ਕਿ ਅਸੀਂ ਨਿੱਕੀ ਨਿੱਕੀ ਪਹਿਲ ਇੱਦਾਂ ਦੇ ਕੰਮਾਂ ਵੱਲ ਕਰਦੇ ਰਹੀਏ। ਅਗਰ ਤੁਹਾਨੂੰ ਇਸ ਵੀਡੀਓ ਵਿੱਚ ਜਾਂ ਮੇਰੀਆਂ ਇਸ ਲੜੀ ਦੀਆਂ ਪੁਰਾਣੀਆਂ ਵੀਡੀਓ ਵਿੱਚ ਕਿਸੇ ਵੀ ਵਰਣ, ਅੱਖਰ ਜਾਂ ਕਿਸੇ ਸ਼ਬਦ ਬਾਰੇ ਜਾਂ ਉਹਨਾਂ ਨੂੰ ਉਚਾਰਨ ਜਾਂ ਲਿਖਣ ਦੇ ਤਰੀਕੇ ਬਾਰੇ ਤੁਹਾਡਾ ਕੋਈ ਵੀ ਸੁਝਾਅ ਜਾਂ ਰਾਏ ਹੋਵੇ ਤਾਂ ਮੈਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਲਿਖੋ। ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੈ ਤਾਂ ਪਲੀਜ਼ ਆਪਣੇ ਨਾਲ ਆਪਣੇ ਹੋਰ ਸਾਥੀਆਂ ਨੂੰ ਵੀ ਵਿਖਾਓ। ਇੱਦਾਂ ਦੀਆਂ ਹੋਰ ਵੀਡੀਓਜ਼ ਵੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਅੱਜ ਤੁਹਾਡਾ ਇਸ ਵੀਡੀਓ ਦੇ ਲਈ ਟਾਈਮ ਕੱਢਣ ਦੇ ਲਈ ਬਹੁਤ ਬਹੁਤ ਧੰਨਵਾਦ।